ਸੰਗਰੂਰ ਦੇ ਵਿੱਚ ਦੋ ਪਿੱਛੇ ਜੇ ਉੱਥੇ ਜਿਹੜਾ ਈਓ ਸੀਗੇ ਆਪਣਾ ਸੰਗਰੂਰ ਉਹਨਾਂ ਨੇ ਦੋ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਸੀ ਉੱਥੇ ਅਸੀਂ ਗਏ ਸੀਗੇ ਇਸ ਤੋਂ ਪਹਿਲਾਂ ਸੁਨਾਮ ਇੱਕ ਪਹਿਲਾਂ ਕੀਤੀ ਗਈ ਸੀ ਇਹ ਹੁਣ ਚੌਥੀ ਪ੍ਰਾਪਰਟੀ ਹੈ ਤੇ ਬਾਈ ਚਾਂਸ ਇਹ ਹੈ ਵੀ ਇਹ ਸਾਰੇ ਹੀ ਬੰਦੇ ਨਸ਼ੇ ਨਾਲ ਰਿਲੇਟਡ ਹੈਗੇ ਆ ਇਹਦੇ ਖਿਲਾਫ ਵੀ ਮੈਂ ਤੁਹਾਨੂੰ ਦੱਸਿਆ 12 ਤੋਂ 13 ਮੁਕਦਮੇ ਦਰਜ ਹੈ ਤੇ ਇਹਦੀ ਬੇਲ ਹਾਈ ਕੋਰਟ ਤੋਂ ਡਿਸਮਿਸ ਹੋ ਚੁੱਕੀ ਆ ਇਸੇ ਵੱਲੋਂ ਕੋਈ ਵਿਰੋਧ ਨਹੀਂ ਕੀਤਾ ਗਿਆ ਸਗੋਂ ਜਦੋਂ ਇਹੋ ਜੀ ਕਾਰਵਾਈ ਹੁੰਦੀ ਹੈ ਉੱਥੇ ਆ ਕੇ ਲੋਕ ਜ਼ਰੂਰ ਗੱਲ ਕਰਦੇ ਆ ਦੂਰ ਦੇ ਰਿਸ਼ਤੇਦਾਰਾਂ ਨੂੰ ਭੇਜ ਦਿੰਦੇ ਆ ਕਿ ਅੱਗੇ ਤੋਂ ਸਾਨੂੰ ਇੱਕ ਮੌਕਾ ਦਿੱਤਾ ਜਾਏ ਜੀ ਅਸੀਂ ਇਹੋ ਜਿਹਾ ਕੁਝ ਨਹੀਂ ਕਰਾਂਗੇ ਪਰ ਇਹ ਜਿਹੜੀ ਪ੍ਰਾਪਰਟੀਆਂ ਮੈਂ ਤੁਹਾਨੂੰ ਦੱਸਿਆ ਬਾਰ-ਬਾਰ ਵੀ ਸਿਵਲ ਪ੍ਰਸ਼ਾਸਨ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਕਿ ਇਹ ਜਿਵੇਂ ਇਹ ਵੀ ਹੁਣ ਮੰਡੀ ਦੇ ਏਰੀਏ ਦੇ ਵਿੱਚ ਇਹ ਬਣਾ ਰਿਆ ਸੀ ਤੇ ਧੱਕੇ ਨਾਲ ਬਣਾਈ ਜਾ ਰਿਹਾ ਸੀ ਜਿਤਨ ਕਿਤੇ ਛੁੱਟੀ ਹੁੰਦੀ ਸੀ ਉਦਨ ਮੜਾ ਜਾ ਕੰਮ ਸਟਾਰਟ ਕਰ ਲਿਆ ਫੇਰ ਜਿਤਨ ਕੰਮ ਵਾਲਾ ਦਿਨ ਹੁੰਦਾ ਉਦਨ ਬੰਦ ਕਰਦਾ ਇਹ ਰੋਕ ਨਹੀਂ ਸੀ ਰਿਹਾ ਤੇ ਫਿਰ ਉਹਨਾਂ ਨੇ ਤਾਂ ਇਹ ਪ੍ਰਸੀਡ ਕੀਤਾਗਾ ਨਸ਼ਾ ਤਸਕਰਾਂ ਨੂੰ ਹੁਣ ਚੇਤਾਵਨੀ ਦੇਣ ਦਾ ਟਾਈਮ ਨਹੀਂਗਾ ਚੇਤਾਵਨੀਆਂ ਬਹੁਤ ਦਿੱਤੀਆਂ ਨਸ਼ਾ ਤਸਕਰਾਂ ਦੇ ਖਿਲਾਫ ਤਾਂ ਹੁਣ ਸਖਤ ਕਾਰਵਾਈ ਦਾ ਟਾਈਮ ਹੈ ਤੇ ਅਸੀਂ ਬਿਲਕੁਲ ਹੱਥ ਧੋ ਕੇ ਪਿੱਛੇ ਪਏ ਹੋਇਆ ਜਿਹੜੇ ਬੰਦੇ ਹੱਲੇ ਵੀ ਨਹੀਂ ਹਟ ਰਹੇ ਉਹਨਾਂ ਦੇ ਮੁਕਦਮੇ ਦਰਜ ਹੋ ਰਹੇ ਨੇ ਜਦੋਂ ਤੋਂ ਯੁੱਧ ਨਸ਼ਿਆਂ ਵਿਰੁੱਧ ਸਟਾਰਟ ਹੋਇਆ ਸਾਡੇ ਜ਼ਿਲ੍ਹੇ ਸੰਗਰੂਰ ਦੇ ਵਿੱਚ ਤਕਰੀਬਨ 150 ਐਫਆਈਆਰ ਦਰਜ ਹੋ ਚੁੱਕੀ ਹੈ ਇਟਾਏ ਆ 220 ਤੋਂ ਵੱਧ ਬੰਦਿਆਂ ਦੀਆਂ ਰੈਸਟਾਂ ਬਹਿ ਚੁੱਕੀਆਂ ਨੇ ਤੇ ਜਦੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਵੇਂ ਅਸੀਂ ਕੈਸੋ ਆਪਰੇਸ਼ਨ ਕਰਨ ਗਏ ਸੀ ਥੋੜੇ ਦਿਨ ਪਹਿਲਾਂ ਜੋਲੀਆਂ ਤੇ ਉੱਥੇ ਇੱਕ ਸਟਰੀਟ ਹੈਗੀ ਜਿਹਦੇ ਵਿੱਚ 223 ਘਰ ਨੇ ਜਿਹੜੇ ਇਸੇ ਕੰਮ ਤੋਂ ਹੀ ਉਹਨਾਂ ਦਾ ਰੋਟੀ ਪਾਣੀ ਚੱਲਦਾ ਸੀਗਾ ਤੇ ਉਹਨਾਂ 223 ਘਰਾਂ ਚੋਂ ਸਾਨੂੰ 9 ਘਰਾਂ ਬਾਰੇ ਤਾਂ ਪਤਾ ਲੱਗਾ ਕਿ ਉਹ ਪਰਮਾਨੈਂਟਲੀ ਤਾਲੇ ਲਾ ਕੇ ਤੇ ਧਰੂਦਰ ਕਿਤੇ ਚਲੇ ਗਏ ਨੇ ਵੀ ਘਰ ਹੀ ਨਹੀਂ ਵੜਦੇ ਤੇ ਮੈਸੇਜ ਤਾਂ ਬਹੁਤ ਕਲੀਅਰ ਹੈ ਤੇ ਲੋਕਾਂ ਨੂੰ ਡਰ ਵੀ ਪਿਆ ਹੋਇਆ ਇਹਦੇ ਨਾਲ ਬਹੁਤ ਡਰਾਸਟਿਕ ਇਹਦੇ ਚ ਚੇਂਜ ਆਇਆ